ਚੀਮਾ ਸਾਹਿਬ, ਅੱਜ ਜਨਾਲ ਪਿੰਡ ਪਹੁੰਚੇ ਹੋ, ਪਾਈਪਲਾਈਨ ਦਾ ਅ, ਨੀਂਹ ਪੱਥਰ ਰੱਖਿਆ ਤੁਸੀਂ, ਸ਼ੁਰੂਆਤ ਕਰਵਾ ਰਹੇ ਹੋ, ਕਿੰਨੇ ਦਾ ਪ੍ਰੋਜੈਕਟ ਹੈ ਜੀ?
ਸਭ ਤੋਂ ਪਹਿਲਾਂ ਮੈਂ ਜਨਾਲ ਪਿੰਡ ਦੇ ਸਾਰੇ ਕਿਸਾਨ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ, ਕਿਉਂਕਿ ਕਾਫੀ ਲੰਬੇ ਅਰਸੇ ਦੀ ਮੰਗ ਸੀਗੀ ਔਰ ਲਗਭਗ ਸਤਾਰਾਂ ਕਿਲੋਮੀਟਰ ਲੰਬੀ ਜਿਹੜੀ ਆ ਉਹ ਪਾਈਪਲਾਈਨ ਪੈਣੀ ਆ ਔਰ ਨਹਿਰੀ ਪੈਣੀ ਪਾਣੀ ਜਿਹੜਾ ਗਾ ਉਹ ਕਿਸਾਨ ਦੇ ਖੇਤ ਤੱਕ ਪਹੁੰਚਣਾਗਾ। ਇਸ ਪ੍ਰੋਜੈਕਟ ਦੇ ਉੱਤੇ ਦੋ ਕਰੋੜ ਵੀਹ ਲੱਖ ਰੁਪਈਆ ਜਿਹੜਾ ਉਹਦਾ ਖਰਚਾ ਆਉਣਾਗਾ। ਅੱਠ ਸੌ ਪੰਜਾਹ ਕਿੱਲੇ ਜਿਹੜੇ ਖੇ- ਅ, ਖੇਤ ਨੇਗੇ, ਅ, ਆਪਣਾ ਅੱਠ ਸੌ ਪੰਜਾਹ ਉਹ ਏਕੜ, ਅੱਠ ਸੌ ਪੰਜਾਹ ਏਕੜ ਨੂੰ ਜਿਹੜਾ ਪਾਣੀ ਆ ਉਹ ਲੱਗਣਾਗਾ। ਸੋ ਮੈਂ ਸਮਝਦਾ ਕਿਸਾਨ ਭਰਾਵਾਂ ਨੂੰ ਬਹੁਤ ਜਿਹੜੀ ਆ ਇਸ ਦੇ ਨਾਲ ਫਾਇਦਾ ਹੋਊਗਾ ਔਰ ਕਣਕ ਆ ਚਾਹੇ ਝੋਨਾ ਗਾ, ਉਹਦੀ ਯੀਲਡ ਵੀ ਵਧੂਗੀ ਔਰ ਇੱਕ ਅੱਛਾ ਪਾਣੀ ਜਿਹੜਾ ਮਿਲੂਗਾ ਔਰ ਧਰਤੀ ਹੇਠਲਾ ਪਾਣੀ ਜਿਹੜਾ ਉਹਨੂੰ ਬਚਾਉਣ ਦੇ ਵਿੱਚ ਵੱਡੀ ਮਦਦ ਹੋਊਗੀ। ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦਾ ਇਹੀ ਫੈਸਲਾ ਗਾ ਕਿ ਆਪਾਂ ਧਰਤੀ ਹੇਠਲਾ ਪਾਣੀ ਬਚਾਉਣਾਗਾ ਔਰ ਨਹਿਰੀ ਪਾਣੀ ਜਿਹੜਾ ਉਹਦੀ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਕਰਨੀ ਆ। ਜਦੋਂ ਨਹਿਰੀ ਪਾਣੀ ਦੀ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਹੋਊਗੀ ਤਾਂ ਧਰਤੀ ਹੇਠਲਾ ਪਾਣੀ ਬਚੂਗਾ, ਜਿਹੜਾ ਮੈਂ ਸਮਝਦਾ ਸਾਡੇ ਬੱਚਿਆਂ ਦੇ ਲਈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਬਹੁਤ ਜ਼ਰੂਰੀ ਆ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ, ਸਾਡੇ ਗੁਰੂ ਸਾਹਿਬਾਨ ਨੇ ਸੰਦੇਸ਼ ਦਿੱਤਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਸਾਨੂੰ ਅੱਜ ਲੋੜ ਆ ਪਾਣੀ ਬਚਾਉਣ ਦੀ, ਹਵਾ ਬਚਾਉਣ ਦੀ, ਆਪਣੀ ਧਰਤੀ ਬਚਾਉਣ ਦੇ ਲਈ। ਉਹਦੇ ਲਈ ਸਰਕਾਰ ਜਿਹੜੀ ਆ ਲਗਾਤਾਰ ਲੱਗੀ ਹੋਈ ਆ। ਸੋ ਨਹਿਰੀ ਪਾਣੀ ਜਿਹੜਾ ਅੱਜ ਜਨਾਲ ਦੇ ਸਾਰੇ ਕਿਸਾਨ ਭਰਾਵਾਂ ਨੂੰ ਮਿਲ ਰਿਹਾ। ਸੋ ਇੱਕ ਵਾਰ ਫੇਰ ਸਾਰਿਆਂ ਨੂੰ ਮੁਬਾਰਕਬਾਦ ਔਰ ਅੱਠ ਸੌ ਪੰਜਾਹ ਏਕੜ ਜਿਹੜਾ ਰਕਬਾ ਉਹ ਇਹਦੇ ਚ ਕਵਰ ਹੋਊਗਾ।
ਸਰ, ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਇੱਥੇ ਸਭ ਤੋਂ ਵੱਧ ਨਾਲਾਂ ਦੇ ਤੇ ਸਭ ਤੋਂ ਵੱਡੀ ਪਾਈਪਲਾਈਨ ਵੀ ਇੱਥੇ ਪੈਣ ਜਾ ਰਹੀ ਹੈ, ਵੱਖ-ਵੱਖ ਪਾਈਪਲਾਈਨਾਂ ਨੇ ਜਿਹੜੀਆਂ।
ਦੇਖੋ, ਛਾਜਲੀ ਦੇ ਵਿੱਚ ਅ, ਹੋਰ ਬਹੁਤ ਜਗ੍ਹਾ ਦੇ ਉੱਤੇ ਕੰਮ ਚੱਲ ਰਹੇ ਨੇਗੇ। ਕੱਲ੍ਹ ਵੀ ਮੈਂ ਉਦਘਾਟਨ ਕਰਕੇ ਆਇਆ ਸੀ, ਅੱਜ ਵੀ ਲਗਾਤਾਰ ਉਦਘਾਟਨ ਹੋ ਰਹੇ ਨੇਗੇ। ਸੋ ਹਲਕਾ ਦਿੜਬਾ ਦੇ ਲਗਭਗ ਹਰੇਕ ਪਿੰਡ 'ਚ ਕਿਤੇ ਛੋਟੀ ਕਿਤੇ ਵੱਡੀ ਪਾਈਪਲਾਈਨ ਜਿੱਥੇ ਪਾਣੀ ਜਾਣਾ ਚਾਹੀਦਾ ਪਹੁੰਚ ਰਿਹਾ ਹੈਗਾ। ਸੋ ਸਾਡਾ ਤਾਂ ਟੀਚਾ ਇਹ ਆ ਕਿ ਜਿਹੜਾ ਪਾਣੀ ਆ, ਨਹਿਰੀ ਪਾਣੀ, ਉਹਦੀ ਬੂੰਦ-ਬੂੰਦ ਜਿਹੜੀ ਆ ਕਿਸਾਨ ਦੇ ਖੇਤ ਨੂੰ ਲੱਗੇ ਤਾਂ ਕਿ ਕਿਸਾਨ ਨੂੰ ਫਾਇਦਾ ਹੋਵੇ।
ਸਰ, ਪੰਜਾਬ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ, ਬਹੁਤ ਵਧੀਆ ਉਪਰਾਲਾ ਹੈ ਜੀ ਕਿ ਪਾਣੀ ਨੂੰ ਬਚਾਇਆ ਜਾਵੇ, ਧਰਤੀ ਨੀਚਲੇ ਪਾਣੀ ਨੂੰ, ਤੇ ਕਿਸਾਨਾਂ ਨੂੰ ਤੁਸੀਂ ਜਾਗਰੂਕ ਕਰਦੇ ਹੋ ਕਿ ਸਿੱਧੀ ਬਿਜਾਈ ਵੀ ਹੋਣੀ ਜ਼ਰੂਰੀ ਹੈ, ਤੇ ਆਪਣੇ ਏਰੀਏ 'ਚ ਕਿੰਨੀ ਕੁ ਹੋ ਰਹੀ ਹੈ ਜੀ?
ਬਿਲਕੁਲ, ਸਿੱਧੀ ਬਿਜਾਈ ਦੇ ਵਿੱਚ ਪਹਿਲੀ ਵਾਰ ਰਕਬਾ ਜਿਹੜਾ ਖਾਸ ਕਰਕੇ ਦਿੜਬੇ 'ਚ ਪਿਛਲੇ ਸਾਲ ਵੀ ਬਹੁਤ ਹੋਇਆ ਸੀਗਾ, ਇਸ ਵਾਰ ਵੀ ਬਹੁਤ ਵੱਧ ਰਿਹਾ ਹੈਗਾ। ਸੋ ਸਿੱਧੀ ਬਿਜਾਈ ਹੋਊਗੀ ਤਾਂ ਉਹਦੇ ਨਾਲ ਪਾਣੀ ਬਚਦਾ ਗਾ। ਇਹ ਵੀ ਪਾਣੀ ਬਚਾਉਣ ਦਾ ਇੱਕ ਤਰੀਕਾ ਹੈਗਾ, ਕਿਉਂਕਿ ਆਉਣ ਵਾਲੇ ਸਮੇਂ 'ਚ ਜੇ ਅਸੀਂ ਆਪਣਾ ਪਾਣੀ ਬਚਾ ਕੇ ਰੱਖਾਂਗੇ ਤਾਂ ਹੀ ਖੇਤੀ ਸੰਭਵ ਆ।
ਜੇ ਅਸੀਂ ਪਾਣੀ ਨਾ ਬਚਾਇਆ ਧਰਤੀ ਹੇਠਲਾ, ਤਾਂ ਖੇਤੀ ਸੰਭਵ ਨਹੀਂ ਰਹਿਣੀ ਹੈਗੀ, ਖੇਤਾਂ 'ਚ ਕੁਝ ਪੈਦਾ ਨਹੀਂ ਹੋਣਾ, ਸਾਡਾ ਜਿਹੜਾ ਸਟੇਟ ਆ ਬੰਜਰ ਹੋ ਜਾਊਗਾ। ਸੋ ਇਸੇ ਗੱਲ ਕਰਕੇ ਅਸੀਂ ਨਵੀਂ ਨਹਿਰ ਵੀ ਕੱਢ ਰਹੇ ਹਾਂਗੇ ਔਰ ਜਿਹੜਾ ਨਹਿਰੀ ਹੋਣ ਵਾਲਾ ਪਾਣੀ ਆ, ਉਹਦੀ ਵੀ ਸੌ ਪਰਸੈਂਟ ਵਰਤੋਂ ਕਰ ਰਹੇ ਹਾਂ।
ਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ ਨੇ, ਪਾਈਪਲਾਈਨ ਦਾ ਪਾਉਣ ਦਾ ਜਿਹੜੀ ਸ਼ੁਰੂਆਤ ਕੀਤੀ ਹੈ, ਕਿੰਨੀ ਕੁ ਲੰਬੀ ਪਾਈਪਲਾਈਨ?
ਇਹ ਅੱਠ ਸੌ ਏਕੜ ਨੂੰ ਲੱਗਣੀ ਆ ਜੀ, ਪਾਣੀ ਲੱਗਣਾ ਅੱਠ ਸੌ ਏਕੜ ਨੂੰ, ਤੇ ਇਹ ਦੋ ਨਾਲਾਂ ਨੇ ਅਲੱਗ-ਅਲੱਗ ਜਿਨ੍ਹਾਂ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਦੋ ਲਾਈਨਾਂ ਹੋਰ ਉਹਨਾਂ ਦੀਆਂ ਭੜੋਲੀਆਂ ਆ ਚੁੱਕੀਆਂ ਨੇ, ਉਹਨਾਂ ਦਾ ਕੰਮ ਸ਼ੁਰੂ ਹੋ ਜਾਣਾ, ਜਲਦੀ ਹੋ ਜਾਣਾ ਜੀ। ਸਾਡੇ ਪਿੰਡ ਨੂੰ ਛੇ ਕਰੋੜ ਰੁਪਈਆ ਚੀਮਾ ਸਾਹਿਬ ਨੇ ਪਾਇਆ ਜੀ, ਜਿਹੜਾ ਇਹ ਅਲੱਗ-ਅਲੱਗ ਨ- ਮਤਲਬ ਨਾਲਾਂ ਨੇ, ਛੇ ਕਰੋੜ ਰੁਪਈਏ ਦਾ ਪ੍ਰੋਜੈਕਟ ਹੈ ਜੀ ਜਿਹੜਾ ਸਾਰਾ ਛੇੜਿਆ ਹੋਇਆ ਕੰਮ ਜੀ। ਬਹੁਤ ਵਧੀਆ ਕੰਮ ਚੱਲ ਰਿਹਾ ਜੀ, ਬਹੁਤ ਵੱਡਾ ਉਪਰਾਲਾ ਜੀ ਸਾਡੇ ਵਾਸਤੇ।
ਕਿਸਾਨਾਂ ਨੂੰ ਕੀ ਸੰਦੇਸ਼ ਦਿੰਦੇ ਹੋ ਜਿਹੜੇ ਹਜੇ ਵੀ ਇਸ ਪਾਈਪ ਨੂੰ ਅ, ਪਾਣੀ ਨੂੰ ਬਚਾਉਣ ਦੇ ਨਹੀਂ ਉਪਰਾਲੇ ਕਰ ਰਹੇ? ਵਿੱਤ ਮੰਤਰੀ ਸਾਹਿਬ ਵੱਲੋਂ ਆਪਣੇ ਹਲਕੇ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਪਾਣੀ ਨੂੰ ਬਚਾਉਣ ਦਾ ਉਪਰਾਲਾ ਕਰਕੇ ਪਾਈਪ ਦਿੱਤੇ ਜਾ ਰਹੇ ਨੇ, ਇਹੋ ਜਿਹੇ ਪ੍ਰੋਜੈਕਟ ਜਿਹੜੇ ਚਲਾਏ ਜਾ ਰਹੇ ਨੇ।
ਅਸੀਂ ਤਾਂ ਸਾਰੇ ਜ਼ਿਮੀਂਦਾਰਾਂ ਨੂੰ, ਸਾਰੇ ਭਰਾਵਾਂ ਨੂੰ ਇਹੀ ਬੇਨਤੀ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ ਵੀ ਇਹ ਪਾਣੀ ਦਾ ਵੱਧ ਤੋਂ ਵੱਧ ਲਾਹਾ ਲਿਆ ਜਾਵੇ, ਸਭ ਤੋਂ ਵੱਧ ਪਾਣੀ ਜ਼ਿਆਦਾ ਜਿਹੜਾ ਨਹਿਰ ਦਾ ਯੂਜ਼ ਕੀਤਾ ਜਾਵੇ ਜੀ। ਸਾਡੇ ਤੇ ਚੀਮਾ ਸਾਹਿਬ ਨੇ ਸਾਡੇ ਵਾਟਰ ਬਕਸ ਹੈ ਜੀ, ਉਹਦਾ ਪਾਣੀ ਬਿਲਕੁਲ ਸਾਫ਼ ਸੁਥਰਾ ਪਿੰਡ ਨੂੰ ਪਾਣੀ ਪੀਣ ਵਾਸਤੇ ਵੀ, ਉਹ ਵੀ ਪਾਈਪਾਂ ਚੁੱਕੀਆਂ ਨੇ ਜੀ, ਉਹ ਵੀ ਜਲਦੀ ਕੰਮ ਸ਼ੁਰੂ ਹੋ ਜਾਣਾ ਜੀ। ਬਹੁਤ ਵੱਡਾ ਉਪਰਾਲਾ ਜੀ, ਸਾਨੂੰ ਪੀਣ ਵਾਸਤੇ ਪਾਣੀ ਵੀ ਸਾਫ਼ ਮਿਲ ਰਿਹਾ ਤੇ ਖੇਤੀ ਵਾਸਤੇ ਵੀ ਨਹਿਰੀ ਪਾਣੀ ਦਾ ਬਹੁਤ ਇੰਤਜ਼ਾਮ ਕੀਤਾ ਜਾ ਰਿਹਾ ਜੀ।